ਫੇ ਵੀ ਆਉਣਾ ਜਿੰਨੇ ਆਦਮੀ ਆਉਣੇ ਉਹ ਸਾਰਾ ਕੋਲੇ ਝੰਡੇ ਹੋਣੇ ਜ਼ਰੂਰੀ ਆ ਲਾਜ਼ਮੀ ਆ ਸਾਡੇ ਝੰਡੇ ਤੋਂ ਵੀ ਝੰਡੇ ਹੀ ਪੂਰੇ ਲੈ ਕੇ ਨਹੀਂ ਅਸੀਂ ਆਉਂਦੇ ਸਾਡੇ ਵਿੱਚ ਭਰਾਤਰੀ ਜਸੇਮੰਦੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਪਹੁੰਚੀ ਆ ਜੋ ਕਿ ਸੂਬੇ ਦੇ ਆਕੂ ਗੁਰਪਾਲ ਸਿੰਘ ਨੰਗਲ ਪਹੁੰਚੀ ਆ ਉਹਨਾਂ ਦੀ ਹਾਜ਼ਰੀ ਵਿੱਚ ਸਾਡੀਆਂ ਮਾਤਾ ਪਿਤਾ ਵੀ ਇੱਥੇ ਪਹੁੰਚ ਗਿਆ ਉਹਨਾਂ ਦੇ ਸਾਥੀਓ ਦੇਖ ਲਓ ਕਿੰਨੇ ਝੰਡੇ ਆ ਤੇ ਆਪਣੇ ਦੇਖ ਲਓ ਕਿੰਨੇ ਝੰਡੇ ਆ ਆਪਾਂ ਕਿੰਨੇ ਬੰਦੇ ਆ ਇਸ ਕਰਕੇ ਸਾਥੀਓ ਇਹ ਆਪਾਂ ਜ਼ਰੂਰੀ ਮੇਰਾ ਨਾਮ ਸੁਖਦੀਪ ਸਿੰਘ ਘਹਿਣਾ ਭਾਰਤੀ ਕਿਸਾਨ ਯੂਨੀਅਨ ਇਕਤਾ ਅਗਰਾਹ ਗਰਪਰ ਨੂੰ ਰਿਪੋਰਟ ਬਲਾਗ ਦਾ ਆ ਤੁਮ ਅੱਜ ਕਿਸਮਤ ਲੈ ਨੂੰ ਲੈ ਕੇ ਜਿਹੜਾ ਦਿੱਤਾ ਨਾ ਇਹ ਜਿਹੜੀ ਕਿਸਾਨਾਂ ਦੀ ਲੁੱਟ ਹੋਈ ਜਾਂਦੀ ਹੈ ਡੀਏਪੀ ਦੇ ਨਾਂ ਤੇ ਜੋ ਕਿ ਜਿਹੜੀ ਡੀਏਪੀ ਆ ਇੱਕ ਪੱਥਰਾਂ ਨੂੰ ਪਾਲਸ ਕਰਕੇ ਸਰਕਾਰ ਦੇਈ ਜਾਂਦੀ ਆ ਕੋਈ ਕੰਪਨੀਆਂ ਦੇਈ ਜਾਂਦੀਆਂ ਤੇ ਨਾਲ ਹੀ ਇਹਨਾਂ ਦੀ ਜਿਹੜੀ ਹੁਣ ਨੈਨੋ ਕਹਿ ਦਿੰਦੇ ਆ ਜਾਂ ਕੋਈ ਹੋਰ ਨਿਕੜ ਸੁੱਕੜ ਆ ਦੁਕਾਨਦਾਰ ਦੇ ਜਾਂਦੇ ਆ ਉਹਦੇ ਬੇਸਤੇ ਆ ਜੋ ਕਿ ਜਿਹੜਾ ਦੋਹਾਂ ਤਿੰਨ ਕਿੱਲੇ ਵਾਲਾ ਉਹਨਾਂ ਤੋਂ ਡੀਏਪੀ ਮਿਲਦੀ ਨਹੀਂ ਜਿਹਦੇ ਕੋਲ 150 ਕਿੱਲਾ ਉਹਨੂੰ ਆਰਚਗਾ ਵੀ ਤੇ ਦੁਕਾਨਦਾਰ ਵੀ ਉਹਦੇ ਘਰੇ ਸਿੱਧੀ ਲਾਈ ਜਾਂਦਾ ਨਾਲ ਹੀ ਉਹਦੇ ਘਰੋਂ ਹੀ ਜਿਹੜਾ ਗੰਦ ਬੇਲਾ ਉਹਦੇ ਘਰੋਂ ਹੀ ਗਾਂ ਚਕਾਉਂਦੇ ਇਹਨਾਂ ਨੂੰ ਉਸ ਬੇਸਤੇ ਮੰਗਾ ਸਾਡੀਆਂ ਇੱਕ ਜਿਹੜਾ ਮਸ਼ੀਨ ਤੇ ਇਹਨਾਂ ਨੇ ਆਕਾ ਮਗਰਲੇ ਪਾਸੇ ਪੁਰਜਾ ਲਾਉਣ ਨੂੰ ਵੀ ਉਹ ਪਰਾਲੀ ਖਰਾੜ ਕੇ ਸਿੱਟੂਗਾ ਉਤਰ-ਉਤਰ ਕੇ ਉਹਦੇ ਬੇਸਤੇ ਆ ਕਿਉਂਕਿ ਹਾਲਾਕੇ ਫੇਲ ਹੋ ਚੁੱਕਿਆ ਵੀ ਇਹਨਾਂ ਨੇ ਯੂਨੀਵਰਸਿਟੀ ਵਾਲਿਆਂ ਨੇ ਡਾਕਟਰਾਂ ਨੇ ਆਪ ਆਖਿਆ ਸੀਗਾ ਵੀ ਇਹ ਜਿਹੜੀ ਇਹ ਬਜਾਈ ਆ ਇਹ ਫਸਲਾਂ ਤਬਾਹ ਕਰਦੀ ਆ ਕਿਉਂਕਿ ਸਰਕਾਰ ਦੀਆਂ ਨੀਤੀਆਂ ਕਿਸਾਨੀ ਤਬਾਹ ਕਰਨ ਤੇ ਹੋਈਆਂ ਵੀ ਇਸ ਇਸ ਵਿਸ਼ੇ ਨੂੰ ਲੈ ਕੇ ਕਿਸ ਨੂੰ ਜ਼ਿੰਮੇਵਾਰ ਠਹਿਰਾਉਣਾ ਹੈ ਪੰਜਾਬ ਸਰਕਾਰ ਜ਼ਿੰਮੇਵਾਰ ਆ ਜਿਹੜੀ ਇਹ ਤੇ ਕੋਈ ਕੋਸ਼ਕਦੀ ਨਹੀਂ ਨਾ ਬੋਲਦੀ ਨਹੀਂ ਕਿਉਂਕਿ ਕੰਪਨੀਆਂ ਦਾ ਸਾਥ ਦੇ ਰਹੀ ਆ ਐਸੇ ਕਰਕੇ ਆਣੇ ਆ ਵੀ ਇਹ ਜਿਹੜੀ ਆ ਪੰਜਾਬ ਸਰਕਾਰ ਜ਼ਿੰਮੇਵਾਰ ਆ ਵੀ ਜਿਵੇਂ ਕਿ ਆਪਾਂ ਕਹਦੇ ਨੇ ਆ ਵੀ ਨਿੱਕੀ ਇਹਨਾਂ ਨੇ ਕਿਸਾਨੀ ਤਬਾਹ ਕਰਨੀ ਦੇ ਤਬਾਹ ਕਰਨ ਤੇ ਲੱਗੀ ਹੋਈ ਆ ਅੱਜ ਜਿਸ ਤਰ੍ਹਾਂ ਤੁਸੀਂ ਇਸ ਇੰਦਾਰਸ਼ ਕਰ ਰਹੇ ਹੋ ਤੁਹਾਡੇ ਤੁਸੀਂ ਮੰਗ ਪੱਤਰ ਸੰਪਨਾ ਹਾਂਜੀ ਇਸ ਤੋਂ ਅੱਗੇ ਤੁਹਾਡੀ ਰਾਣੀ ਕੀ ਹੋਵੇ ਅੱਗੇ ਸੂਬਾ ਕਮੇਟੀ ਜੋ ਲਾਣੂਗੀ ਉਹ ਸੂਬਾ ਕਮੇਟੀ ਦੇ ਹੁਕਮਾਂ ਤੇ ਚੱਲਣ ਵਾਲੇ ਉਹਵੇਂ ਕਰਾਂਗੇ ਜੋ ਸੂਬਾ ਕਮੇਟੀ ਹੁਕਮ ਕਰੇ